ਆਮ ਆਦਮੀ ਪਾਰਟੀ ਸਰਕਾਰ ਜਿਹੜੀ ਹੈ ਲੋਕਾਂ ਨਾਲ ਲੁਭਾਵਣੇ ਵਾਅਦੇ ਕਰਕੇ ਆਈ ਸੀ, ਪਰ ਉਹਨੇ ਆਪਣੇ ਵਾਅਦੇ ਤਾਂ ਪੂਰੇ ਕੀ ਕਰਨੇ ਸੀ? ਜਿਹੜੀਆਂ ਕੇਂਦਰ ਦੀਆਂ ਯੋਜਨਾਵਾਂ ਉਹ ਵੀ ਪੂਰੀ ਤਰ੍ਹਾਂ ਲਾਗੂ ਨਹੀਂ ਹੋ ਰਹੀਆਂ, ਔਰ ਉਹ ਸਾਰੀਆਂ ਯੋਜਨਾਵਾਂ ਨੂੰ ਲਾਗੂ ਕਰਨ ਦੇ ਲਈ, ਲੋਕਾਂ ਤੱਕ ਪਹੁੰਚਾਉਣ ਦੇ ਲਈ ਔਰ ਉਹਨਾਂ ਦਾ ਲਾਭ ਲੋਕਾਂ ਤੱਕ ਮਿਲੇ, ਔਰ ਉਹਦੇ ਲਈ ਜਿਹੜੀ ਆਪਣੀ ਵੱਖ-ਵੱਖ ਥਾਵਾਂ ਤੇ ਕੈਂਪ, ਉਨਤਾਲੀ ਜਗ੍ਹਾ ਤੇ ਪੰਜਾਬ ਦੇ ਵਿੱਚ ਕੈਂਪ ਲੱਗ ਰਹੇ ਸੀ। ਔਰ ਜਿਨ੍ਹਾਂ ਨੂੰ ਇਹ ਜਿਹੜੀ ਪੰਜਾਬ ਸਰਕਾਰ ਹੈ ਉਹਦੇ ਅੰਦਰਲੀ ਬੁਖਲਾਹਟ, ਘਬਰਾਹਟ ਜਿਹੜੀ ਹੈ ਕਿ ਉਹ ਇਹ ਆ ਕਿ ਉਹਦੇ ਅੰਦਰ ਮਨ ਦੀ ਚਿੰਤਾ ਹੈ ਕਿ ਵੀ ਅਸੀਂ ਤਾਂ ਕੁਝ ਕੀਤਾ ਨਹੀਂ, ਔਰ ਜਿਹੜੀਆਂ ਕੇਂਦਰ ਦੀਆਂ ਯੋਜਨਾਵਾਂ ਉਹ ਆਪਣੇ ਨਾਂ ਦੇ ਉੱਤੇ ਲਾ ਕੇ ਕਰ ਰਹੇ ਆ, ਪਰ ਲੋਕਾਂ ਨੂੰ ਅਗਰ ਪਤਾ ਲੱਗ ਗਿਆ ਵੀ ਇਹ ਤਾਂ ਕੇਂਦਰ ਦੀਆਂ ਯੋਜਨਾਵਾਂ, ਤੋਂ ਉਹਨਾਂ ਦੀ ਫਜ਼ੀਹਤ ਹੋਏਗੀ। ਸਰ ਉਹ ਆਪਣੀ ਪੱਤ ਬਚਾਉਣ ਦੇ ਲਈ ਇਹ ਜਿਹੜਾ ਉਹ ਸਾਡੇ ਤੇ ਧੱਕਾ ਕਰ ਰਹੀ ਹੈ, ਪਰ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਬੰਧੂ ਲੋਕਾਂ ਤੱਕ ਕੇਂਦਰ ਸਰਕਾਰ ਦੀਆਂ, ਮੋਦੀ ਸਰਕਾਰ ਦੀਆਂ ਯੋਜਨਾਵਾਂ ਪਹੁੰਚਾਉਣ ਦੇ ਲਈ ਵਚਨਬੱਧ ਵੀ ਹੈ ਔਰ ਪੂਰੀ ਤਰ੍ਹਾਂ ਦ੍ਰਿੜਤਾ ਦੇ ਨਾਲ ਜਿਹੜੇ ਖੜੇ ਵੀ ਹੈ, ਔਰ ਇਸ ਤਰ੍ਹਾਂ ਦੇ ਤਾਨਾਸ਼ਾਹੀ ਰਵੱਈਏ ਤੋਂ ਡਰਨ ਵਾਲੀ ਭਾਰਤੀ ਜਨਤਾ ਪਾਰਟੀ ਨਹੀਂ ਹੈ। ਹਾਂ, ਇਹ ਜ਼ਰੂਰ ਹੈ ਕਿ ਸਾਰਿਆਂ ਦੇ ਵਿੱਚ ਇਹ ਗੱਲ ਸਾਬਤ ਹੋ ਗਈ ਹੈ ਕਿ ਹੁਣ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਆ ਉਹ ਘਬਰਾ ਗਈ ਹੈ।
ਸਾਹਮਣਾ ਸਾਹਿਬ, ਅੰਦਰ ਗੱਲ ਹੋਈ ਤੁਹਾਡੀ ਡੀਐਸਪੀ ਸਾਹਿਬ ਨਾਲ ਜਾਂ ਐਸਐਚਓ ਸਾਹਿਬ ਨਾਲ, ਕਿਤੇ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਤੁਹਾਡੀ ਗੱਲ ਹੋਈ ਹੈ ਕਿ ਕਦੋਂ ਤੱਕ ਰਿਹਾ ਕੀਤਾ ਜਾਏਗਾ, ਕੀ ਉਹਨਾਂ ਤੇ ਕਾਰਵਾਈ ਕੀਤੀ ਜਾ ਰਹੀ, ਕੀ ਗੱਲਬਾਤ?
ਮੇਰੀ ਦੇਖੋ, ਅਸੀਂ ਅਸੀਂ ਕਹਿੰਦੇ ਨਹੀਂ ਕਦੋਂ ਤੱਕ ਰਿਹਾ ਕੀਤਾ ਜਾਏਗਾ। ਅਸੀਂ ਇਹ ਕਹਿੰਦੇ ਕਿ ਅਸੀਂ ਹਰ ਜ਼ੁਲਮ ਦਾ ਜਿਹੜਾ ਆ ਉਹ ਡਟ ਕੇ ਮੁਕਾਬਲਾ ਕਰਾਂਗੇ ਜਦ ਤੱਕ ਹੋਏਗਾ। ਅਸੀਂ ਲੋਕਾਂ ਦੇ ਹਿੱਤਾਂ ਦੇ ਲਈ ਖੜੇ ਆ, ਉਹਦੇ ਲਈ ਸਾਨੂੰ ਜੇਲ੍ਹਾਂ ਭਰਨੀਆਂ ਵੀ ਪੈਣ ਤਾਂ ਭਰਾਂਗੇ।